ਆ ਗਈ।
ਇਹ ਜਦੋਂ ਪੈਰ ਫਿਸਲ ਗਿਆ, ਪੈਰ ਫੁੱਲ ਗਿਆ, ਪੈਰ ਫਿਸਲ ਗਿਆ ਨਾ।
ਨਹੀਂ ਕੋਈ ਨਹੀਂ, ਤੂੰ ਹਿੱਲਣਾ ਹੈ।
ਇਹ ਬਾਅਦ ਵਿੱਚ ਗਾਂ ਉੱਤੇ ਚੜ੍ਹ ਆਈ ਫਿਰ।
ਨਹੀਂ, ਤੂੰ ਗਾਵਾਂ ਨੂੰ ਪੱਠੇ ਪਾਉਂਦੇ ਆ?
ਨਹੀਂ ਨਹੀਂ, ਨਾਰਮਲੀ ਆ ਸੇਵਾ ਕਰਨ ਦੇ ਆ ਕਿ ਲਾਗੇ ਲੰਘਣ ਦੇ ਤੇ ਉਹਨਾਂ ਹੀ ਮੁੜ ਕੇ ਪੈਰ ਫਿਸਲ ਗਿਆ, ਤਿਲਕ ਗਿਆ ਮੈਂ ਤੇ।
ਤੇ ਉੱਤੇ ਗਾਂ ਚੜ ਗਈ?
ਹਾਂ, ਉਹਨੇ ਮਾਰੀ ਛੜ ਮਾਰੀ ਬਸ।
ਥੱਲੋਂ ਤਿਲਕਣ ਸੀ।
ਕੀ ਹੁਣ ਕੀ ਪਲੇਟ ਪਈ, ਕੀ ਹੋਇਆ?
ਹੁਣ ਹੁਣ ਰੋਡ ਪਈ।
ਰਾੜ ਪਈ ਹੈ ਜੀ।
ਅੱਛਾ, ਤੇ ਹੁਣ ਇਹ ਕਦੋਂ ਟਾਂਕੇ ਟੂੰਕੇ ਕਦੋਂ ਖੁੱਲਣੇ, ਕੀ ਕਹਿੰਦੇ ਆ?
ਇਹ ਕਹਿੰਦੇ ਮੰਡੇ ਕੱਢ ਦਾਂਗੇ ਟਾਂਕੇ।
ਅੱਛਾ, ਮੰਡੇ ਕੱਢ ਦੇਣਗੇ। ਤੇ ਪਲੇਟ ਕਦੋਂ ਨਿਕਲੂ ਫਿਰ?
ਪਲੇਟ ਕਹਿੰਦੇ 11 ਮਹੀਨੇ ਬਾਅਦ ਰਾਡ ਕੱਢਣੀ।
ਅੱਛਾ, 11 ਮਹੀਨਿਆਂ ਬਾਅਦ।
ਹਾਂਜੀ।
ਕਿੰਨੇ ਦਿਨ ਹੋ ਗਏ ਅੱਜ?
ਇਹ 18 ਤਰੀਕ ਦਾ ਹੋਇਆ ਜੀ।
ਅੱਛਾ, 18 ਦਾ 12 13 ਦਿਨ ਹੋ ਗਏ।
ਹਾਂਜੀ, 12 13।
ਮੈਂ ਮੈਨੂੰ ਦੱਸਿਆ ਸੀ ਨੇ ਦਿਲਬਾਗ ਨੇ, ਬੜਾ ਕੰਮ ਖਰਾਬ ਹੋਇਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਹਰ ਕੱਢ ਦੇ ਬਸ।
ਇਹਨਾਂ ਵਾਲੀ ਜਗਰੂਪ ਹੋਣ ਵਾਲੀ ਸੀ ਉਹ?
ਉਹ ਵੀ ਉਤਰਾ ਹੀ ਹੈ ਜੀ।
ਨਹੀਂ, ਉਹ ਲਹਿ ਗਿਆ ਪਾਣੀ ਕਿ ਉਹ 'ਚ ਚੱਲਦਾ ਅਜੇ?
ਚੱਲਦਾ ਸਰ।
ਅੱਛਾ, ਉਹ 'ਚ ਚੱਲਦਾ ਇਹਨਾਂ ਵਾਲੀ 'ਚ।
ਚੱਲਦਾ ਹੈ।
ਇਹਨਾਂ ਦੀ ਕਿੰਨੀ ਕੁ ਢਹਿ ਗਈ ਵਿੱਚ?
ਇਹਨਾਂ ਦੀ 12 ਕਿੱਲੇ ਜੀ। ਚੌਂ ਭਰਾਵਾਂ ਦੀ।
ਇਹਨਾਂ ਦਾ 12 ਕਿੱਲੇ। ਅੱਛਾ, ਇਹਨਾਂ ਦਾ 12 ਕਿੱਲੇ ਜਿਹੜਾ ਵਾ ਉਹ 'ਚ ਹੁਣ ਪਾਣੀ ਚੱਲਦਾ।
ਉਹਨੇ ਪਾਣੀ ਚੱਲਣ ਡਿਆ।
ਉਹਦੇ ਉੱਤੇ ਆਪਾਂ ਆ?
ਉਹਦੇ ਉੱਤੇ ਆਪਾਂ ਜੀ।
ਵੀ ਇਹ ਜਿਹੜੀ ਇਹਨਾਂ ਦੀ 12 ਕਿੱਲੇ ਢਹਿ ਗਏ, ਹੋਰ ਕਿੰਨੀ ਇਹਨਾਂ ਦੀ ਵੱਜਦੀ ਆ?
ਇਹਨਾਂ ਦੇ ਉੱਤੇ ਹੋਣੀ ਇਹਨਾਂ ਕੋਲ ਹੋਰ ਕਿੰਨੀ ਕੁ ਨਾ ਪੈਲੀ ਜਗਰੂਪ ਭਰਾ ਉੱਤੇ ਇੱਧਰ
ਨਾ
ਵੀ
ਵੱਜ ਗਈ।
ਜ਼ਰੂਰ ਨਾ ਉਹ ਪੈਲੀ
ਜਿਹੜੀ 12 ਕਿੱਲੇ ਢਹਿ ਕੇ ਉਹਦੇ ਵਿੱਚ ਫੇਰ ਜਗਰੂਪ ਕੀ ਪਾਈ ਦੀ, ਫਿਰ ਉਹਦੇ ਉੱਤੇ ਤੁਸੀਂ ਜੀ?
ਆਹ ਉਹਦੇ ਨਾਲ ਵੱਟ ਨਾਲ ਵੱਟ ਆਪਣੀ ਸਾਂਝੀ ਸੀ।
ਬਰਾਬਰ ਤੇ ਹੈ ਜੀ, ਐਂ ਬਰਾਬਰ ਬਰਾਬਰ।
ਬਰਾਬਰ ਤੇ।
ਹੂੰ।
ਤਿੰਨ ਵਧੀਆ ਮੋਟਰਾਂ ਚੱਲੀਆਂ ਹਨਾ, ਤਿੰਨ ਤੇ ਮੋਟਰਾਂ।
ਸਾਂਝੀ ਵੱਟ ਹੈ ਜੀ ਆਪਣੀ ਉਹ।
ਹਾਂ।
ਹੂੰ।
ਇਹ ਇੱਧਰ ਉੱਪਰ ਪਾਣੀ ਆਇਆ ਥੱਲੇ ਨੂੰ, ਉੱਪਰਲੇ ਬੰਨੇ ਇਹ ਨੇ, ਲਹਿੰਦੇ ਬੰਨੇ ਅਸੀਂ ਆ, ਉੱਪਰਲੇ ਬੰਨੇ ਗੱਗੜ ਕੇ, ਲਹਿੰਦੇ ਬੰਨੇ ਜੱਲੋਕੇ।
ਸਾਂਝੀ ਜ਼ਰੂਰ ਤੇ ਕਿੰਨਾ ਉੱਥੇ ਢਹਿ ਗਈ ਭਾਈ।
ਆ ਵੀ ਉੱਤੋਂ ਰੁੜ ਗਈ ਆ, ਥੱਲੜੀ ਵੱਜ ਗਈ ਆ।
ਹਾਂ, ਨਹੀਂ ਥੱਲੜੀ ਵੀ ਰੁੜ ਗਈ ਹੈ ਢਾਬ ਸਰ ਤੇ ਬਹੁਤ ਜੱਲੋਕੇ ਦਾ ਰਕਬਾ ਬਹੁਤ ਜ਼ਿਆਦਾ ਰੁੜਿਆ।
ਨਹੀਂ ਜੀ, ਉਹ ਨਾ ਇਸ ਤਰ੍ਹਾਂ ਭਾਈ, ਜਾਣੀ ਕਿ ਉੱਥੋਂ ਢਾਹ ਲੱਗੀ ਤੇ ਐਂ ਠਾਹ ਨੂੰ ਤੁਰੀ ਗਈ ਨਾਲ ਨਾਲ ਵੀ ਸਾਰਿਆਂ ਦੀ ਤਕਰੀਬਨ
ਹਾਂ, ਆਪਣਾ ਗੁਰਦੁਆਰਾ ਢਾਬ ਸਰ ਤੇ ਢਾਬ ਪੜ ਗਈ।
ਹੂੰ।
ਕਿਸੇ ਦੀ 10 ਕਿੱਲੇ ਚਲੀ ਗਈ, ਜੇ ਕਿਸੇ ਦੀ 20 ਕਿੱਲੇ ਚਲੀ ਗਈ, ਕਿਸੇ 5 ਚਲੀ ਗਈ, ਕਿਸੇ 2 ਚਲੀ ਗਈ।
ਜਾਣੀ ਕਿ। ਹਾਂਜੀ, ਨਾਲ ਨਾਲ ਸਾਰਿਆਂ ਨੂੰ ਠਾਹ ਨੂੰ ਢਾਉਂਦੇ ਢਾਉਂਦੇ ਦਰਿਆ ਤੁਰਿਆ ਗਿਆ ਜੀ।
ਜਿਵੇਂ ਸਾਡਾ ਉੱਥੇ 12 13 ਕਿੱਲੇ ਥਾਂ ਇਕੱਠਾ ਹੀ ਸਾਰੇ ਢਹਿ ਗਿਆ, ਮੋਟਰਾਂ ਵੀ ਗਈਆਂ ਵਿੱਚ ਹੀ, ਲੱਭਣ ਹੀ ਨਹੀਂ ਡਈ, ਪਤਾ ਨੀ ਕਿੱਥੇ ਤੇ ਕਿੱਥੇ ਨਹੀਂ।
ਹੂੰ। ਹੂੰ। ਹੂੰ।
ਪਤਾ ਨਹੀਂ ਜੀ ਕਿੱਥੇ ਕੀ ਬਣਾ।
ਇਹਨਾਂ ਦਾ 88 ਵਾਲੇ ਪਾਣੀ ਦੀ ਢੱਠੀ ਜੀ, ਹੁਣ ਆਣ ਕੇ ਮਾੜੀ ਜੀ ਕਿਤੇ ਚੱਲਣ ਲੱਗੀ, 2 ਸਾਲ ਹੋ ਗਏ, ਹੁਣ ਫੇਰ ਉਹ
ਮੋਟਰਾਂ ਮਾਟਰਾਂ ਲਵਾਈਆਂ ਸੀ, ਮੋਟਰਾਂ
ਹੂੰ।
ਕੰਮ ਬਣ ਗਿਆ ਜੀ।
ਲਵਾਈਆਂ ਸੀ ਮੱਛੀ ਦੋ, ਤੇ ਉਹ ਵੀ ਹੁਣ ਸ਼ੈ ਹੀ ਨਹੀਂ ਕੋਈ ਰਹਿ ਗਈ ਉੱਥੇ।
ਬੋਰ ਵੀ ਮੋਟਰਾਂ ਵੀ ਦੀਦਾ ਕੋਈ ਨਹੀਂਗਾ।
ਨਾ ਜੀ ਨਾ।
ਕੁਛ ਨਹੀਂ ਪਤਾ ਜੀ, ਨਾ ਕੋਈ ਪੋਲ ਲੱਭਦਾ।
ਨਹੀਂ, ਦਰਿਆ ਹੀ ਉੱਥੇ ਆ ਗਿਆ ਸਾਰਾ, ਅੱਗੇ ਪਿੱਛੇ ਸੀ ਨਾ ਦਰਿਆ, ਹੁਣ ਵਿੱਚ ਆ ਗਿਆ ਉੱਥੇ।
ਹੂੰ। ਆਪੇ ਅਜੇ ਪਾਣੀ ਵਗਣ ਦਿਆ ਉੱਥੇ, ਪਾਣੀ ਲੱਥੂ ਫੇਰ ਪਤਾ
ਪਾਣੀ ਵਗਣ, ਹਾਂ,
ਹਾਂਜੀ
ਲੱਗੂਗਾ।
ਫੇਰ ਪਤਾ ਲੱਗੂਗਾ ਜੀ,
ਹਾਂਜੀ,
ਹਾਂ,
ਬਿਲਕੁਲ ਜੀ।
ਪਤਾ ਤੁਹਾਨੂੰ ਸਾਰਾ ਆਪਾਂ ਨੂੰ ਲੱਗਾ ਹੀ ਪਾਣੀ ਵਗਣਾ
ਅਜੇ ਪਾਣੀ
ਨਾਲੇ ਡੂੰਘਾ ਬੜਾ ਥਾਂ ਨੀਵਾਂ ਬੜਾ ਉੱਥੇ,
ਤੇ ਨਾ ਉੱਥੋਂ ਜਾਂ ਬੀਜੀ ਜਾਣੀ ਨਾ ਕੋਈ।
ਹੈ।
ਨਿਮਾਣ ਹੀ ਬਹੁਤ ਜ਼ਿਆਦੀ, 25 ਫੁੱਟ ਨਿਮਾਣ ਹੋ ਗਈ ਥੱਲੇ ਜੀ
ਹਾਂ,
ਹੂੰ।
ਇੱਕ ਇਹਨਾਂ ਦੀ 30 ਕੁ ਕਿੱਲੇ ਪਰਲੇ ਪਾਸੇ ਆ ਤੇ ਉਹਦੇ ਚ ਤੇ ਰੇਤਾ ਆ ਗਈ ਆ।
ਦੂਜੀਆਂ ਜ਼ਮੀਨਾਂ ਨੂੰ। ਉਹ ਪਾਰਲੀ ਸਾਈਡ ਤੇ ਆਪਣੇ ਜਿੱਥੇ ਬੱਗੂ ਵਾਲਾ ਗੁਰਦੁਆਰਾ, ਉਹਨਾਂ ਦੀ ਜਗਰੂਪ
ਇਹਨਾਂ ਦੀ
ਉਹਨਾਂ ਜਗਰੂਪ ਹੋਣਾ ਦੀ।
ਕੀ, ਜਗਰੂਪ ਕੀ ਵਾਹਵਾ ਥਾਂ।
ਜਗਰੂਪ ਕੀ।
ਅੱਛਾ, ਜਗਰੂਪ ਗਈ।
ਹਾਂਜੀ,
ਹਾਂਜੀ, ਉਧਰ ਜਿੱਥੇ ਆਪਾਂ ਉਧਰ ਗਏ ਬੱਗੂ ਵਾਲੇ ਗੁਰਦੁਆਰੇ
ਤੇ ਉਹ ਚੋਂ ਰੇਤ ਰੂਤ ਚਕਾ ਲੈਣ ਜੇ ਬੱਤਰ ਆਈ ਹੈ ਤੇ।
ਆ, ਉਧਰ ਭਾਜੀ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਚਲੋ
ਉਹ ਕਹਿੰਦੇ ਸੀ ਕਿ ਸਾਡੇ ਤੋਂ ਤਾਂ ਮੁੰਡੇ ਵੀ ਇੱਥੇ ਹੈਗੇ।
ਆ ਮੁੰਡੇ ਵੀ ਉਹਨਾਂ
ਇਹ ਬੰਦੇ ਨਹੀਂ
ਹੂੰ।
ਦੇ, ਹਾਂ,
ਹੈਗੇ ਅਸੀਂ ਆ ਚਲੋ।
ਨਹੀਂ ਤੇ ਉਹ ਕਿਸੇ ਦੀ ਲਾ ਦੋ ਡਿਊਟੀ, ਉਹ ਚੁਕਾ ਲੈਣ।
ਹਾਂ, ਉਹ ਇਹੋ ਹੀ ਭਾਈ ਨੇ ਇਹੋ ਹੀ ਕਿਹਾ ਵੀ ਤੁਸੀਂ ਬੰਦਾ ਕੋਈ ਆਪਦਾ ਜ਼ਿੰਮੇਵਾਰ
ਇਸ ਤਰ੍ਹਾਂ ਕਰਾਂਗੇ ਨਾ, ਤੁਸੀਂ ਮੈਂ ਕਿਹਾ ਬੰਦੇ
ਆਹੋ।
ਭਾਲੋ।
ਜ਼ਿੰਮੇਵਾਰ ਦੋ ਤਿੰਨ ਆਪਣੇ ਨਾਲ ਦਿਓ, ਉਸ ਤੋਂ ਬਾਅਦ ਫਿਰ ਆਪਾਂ ਚੁਕਾ ਦਾਂਗੇ ਨਾਲ।
ਹਾਂ।
ਜ਼ਿੰਮੇਵਾਰ ਤੁਸੀਂ ਆਪਣੇ ਬੰਦੇ ਦਿਓ ਉਹਨਾਂ ਨਾਲ।
ਆ ਵੀ ਪੈਸੇ ਪੂਏ ਵੱਟੇ ਜਾਣਗੇ ਉਹਨਾਂ ਦੇ ਚਾਰ, ਉਹ ਚੁਕਾ ਲੈਣ ਆਪਦੀ ਪੈਲੀ ਚੋਂ।
ਹਾਂਜੀ। ਉਹਦੇ ਨਾਲ ਇਹ ਹੁੰਦਾ ਸੀ, ਜਿਵੇਂ ਦੂਜੀ ਖਰਾਬ ਹੋਈ ਆ, ਉਹ ਰੇਤਾ ਦੇ ਪੈਸੇ ਨਾਲ ਨਾਲ ਪੱਧਰੀ ਪੁੱਧਰੀ ਕਰਕੇ ਆਪਦੀ ਬਿਆਈ ਵੀ ਤੇ ਹੋਈ ਜਾਊਗੀ,
ਪੱਧਰੀ ਹੋ ਜਾਊਗੀ। ਹਾਂ,
ਹੂੰ ਹੂੰ ਹੂੰ
ਜਾਣੀ ਕਿ ਉਦਾਂ
ਜਿਹੜੀ ਥਾਂ ਉੱਪਰ
ਹੂੰ ਹੂੰ ਹੂੰ।
ਦੇ।
ਬਚੀ ਹੈ ਉਹ ਬੀਜੀ ਜਾਊਗੀ ਇਹਨਾਂ ਨੂੰ।
ਹਾਂਜੀ ਹਾਂਜੀ, ਬੀਜੀ ਜਾਊਗੀ ਉਹ ਖਰਚੇ ਦੇ ਨਾਲ ਪੱਟੇ ਜਾਣਗੇ।
ਆਪ ਹੀ ਉਹ ਤੇ ਚੱਲ ਚਾਰ ਪੈਸੇ ਵੱਟੇ ਜਾਣਗੇ ਤੇ ਘਰ ਦਾ ਕੋਈ ਖਰਚਾ ਚੱਲ ਪੂ ਨਾਲ ਪਰਿਵਾਰ ਦਾ।
ਬਿਲਕੁਲ ਜੀ ਬਿਲਕੁਲ। ਬੜਾ ਫਰਕ ਪੈਂਦਾ ਚਲੋ ਉਸ ਚੀਜ਼ ਨਾਲ।
ਹੂੰ
ਇਹ ਤੇ ਬੜਾ ਸੁੱਖ ਹੋ ਗਿਆ ਜੀ, ਸਾਰੇ ਹੀ ਤਕਰੀਬਨ ਰਾਮਸੋਂ ਵਾਲੀ ਸਾਈਡ ਤੇ ਸਾਰੇ ਲੋਕੀ ਆਪਦੇ ਸੰਦਾਂ ਨਾਲ ਚੁੱਕਣ ਲੱਗ ਪਏ ਆ।
ਹੂੰ।
ਤੇ ਇਸ ਚੀਜ਼ ਦਾ ਤੇ ਬਹੁਤ ਜ਼ਿਆਦਾ ਉੱਤੋਂ ਵੀ ਲੈ ਕੇ ਹਰੀਕਾਂ ਤੋਂ ਲੈ ਕੇ ਸਾਰੇ ਹੀ
ਤਾਂ ਥਾਂ ਚ ਕੋਈ ਚੁੱਕੀ ਛੰਡੀ ਸ਼ੁਕਰਾਂ ਹਾਂ। ਹਫਤੇ ਦੇ ਇਹ
ਆ ਸਾਰੇ
ਆਪਣੀ ਵੀ ਜ਼ਮੀਨ 'ਚ ਉੱਥੇ ਚੌਂਕ ਕਿੱਲਿਆਂ 'ਚ ਝੁੱਗੀਆਂ ਇੱਥੇ ਭੁੱਜ ਹੋ ਕੇ ਪਈ ਸੀ ਆ, ਬਹੁਤ ਵਧੀਆ
ਰਾਹ ਹੀ ਨਹੀਂ ਬਣ ਗਿਆ ਤੇ
ਤੁਹਾਡੀ ਚ।
ਰੇਤਾ। ਹਾਂਜੀ, ਆਪਾਂ ਵੀ ਜਾਣੀ ਕਿ ਉਹ ਕੀਤੀ ਗੱਲ ਤੇ ਚੁੱਕਣ ਡਏ ਆ।
ਹੂੰ ਹੂੰ। ਨਹੀਂ, ਚੁੱਕ ਲਓ, ਸਾਰਿਆਂ ਦੀ ਚੁੱਕ ਲਓ ਕਿ ਸਗੋਂ ਵਧੀਆ ਪੈਲੀਆਂ ਬਣ ਜਾਣਗੀਆਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਰੇਤ ਵਾਲੀ 'ਚ ਤੇ ਫਸਲ ਵੀ ਕੋਈ ਨਹੀਂ ਹੋਣੀ,
ਨਾ ਜੀ ਨਾ,
ਹਾਂਜੀ ਹਾਂਜੀ, ਬਿਲਕੁਲ ਜੀ।
ਰੇਤ ਤੇ ਚੁੱਕਣੀ ਪੈਣੀ।
ਉਸੇ ਖਰਚੇ ਨਾਲ ਮੁੜ ਕੇ ਚਲੋ ਪੱਧਰੀ ਪੁੱਧਰੀ ਹੋ ਕੇ ਤੇ ਚਲੋ ਬੀਜੀ ਜਾਊਗੀ।
ਹੂੰ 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 ਹੂੰ
ਇਹਨਾਂ ਨਾਲ ਜ਼ਰੂਰ ਬੀਜ ਤਾਂ ਆਪਾਂ ਚਲੋ ਮਾੜੀ ਚੰਗੀ ਲਵਾਂਗੇ। ਜੋ ਕੋਈ ਪਾਣੀ ਦਾ ਸਾਧਨ ਨਾ ਉੱਥੇ ਕੋਈ ਆ, ਨਾ ਕੋਈ ਮੋਟਰ ਰਹਿ ਗਈ, ਨਾ ਕੋਈ ਪੋਲ, ਨਾ ਕੋਈ
ਹਾਂਜੀ ਹਾਂਜੀ।
ਹੂੰ।
ਆਹ ਜੀ, ਉਹ ਤੇ ਜਿਹੜੀਆਂ
ਬੋਰ।
ਨਹੀਂ, ਪੋਲ ਤੇ ਕੋਈ ਨਹੀਂ, ਉਹ ਫਿਕਰ ਨਾ ਕਰੋ।
ਹੁਣ ਢਾਹ ਜਾਣੀ, ਉਹ ਤੇ ਬੜਾ ਵੱਡਾ ਨੁਕਸਾਨ ਆ ਜੀ।
ਉਹ ਤੇ ਆਪਾਂ ਬੱਤੀ ਵਾਲੇ ਖੰਭੇ ਖੁੰਬੇ ਲਵਾ ਕੇ, ਜੇ ਕੋਈ ਟਰਾਂਸਫਾਰਮ ਰੁੜ ਗਿਆ, ਨਵੇਂ ਲਵਾ ਦਾਂਗੇ। ਉਹ ਤੇ ਕਰਨਾ ਹੀ ਆ।
ਆ ਵੀ ਚਲੋ
ਬਹੁਤ ਮਿਹਰਬਾਨੀ।
ਆਹੋ, ਉਹ ਤੇ ਕਰਾਂਗੇ ਹੀ।
ਗੱਲ ਆ ਵੀ।
ਉਹ ਤੇ ਨਵੇਂ ਲੱਗ ਜਾਣਗੇ। ਆ ਪਾਣੀ ਲੈ ਜੇ, ਮੁੜ ਕੇ ਕਰਾ ਦਿੰਦੇ ਆਪਾਂ ਸਾਰਾ ਕੰਮ।
ਹਾਂਜੀ ਹਾਂਜੀ ਹਾਂਜੀ।
ਥੱਲੇ ਕੋਈ ਚੱਕਣਾ ਅੱਗੇ ਤੁਸੀਂ ਭੇਜ।
ਕੀ ਹੱਥ ਲੜਾ, ਹੱਥ ਭਾਵੇਂ ਪਾਸੇ।
ਇਹ PDF ਕਰਕੇ ਭੇਜ ਦਿਓ, ਫਿਰ ਮੈਂ ਕਹਾਂ ਭੇਜ ਦੂੰਗਾ।
ਤੇ ਆਪਣਾ ਕਿੱਧਰ ਕਿੱਧਰ ਮਾਰਨੀ ਆ ਸਪਰੇ? ਘਰਾਂ 'ਚ?
ਘਰਾਂ 'ਚ ਮਾਰ ਦਿਓ ਨਾ, ਇੱਥੇ ਲਾਗੇ ਲਾਗੇ ਅਗਲੇ ਪਾਸੇ ਚੱਲ ਜਾਂਦੇ ਆ।
ਚਲੋ ਆ ਵਧੀਆ ਕੀਤਾ। ਹੈਲੋ।
ਦੋਵੇਂ ਸਟਾਰਟ ਕਰੀਏ, ਇੱਕ ਕਰੀਏ?
ਹੈਲੋ, ਇੱਕ ਮਿੰਟ। ਅੰਦਰ ਆ, ਚਲੋ।
ਹੋਰ ਜੀ ਵੀਰ ਜੀ। ਹੋਰ ਜੀ ਵੀਰ ਜੀ। ਸਤਿ ਸ਼੍ਰੀ ਅਕਾਲ ਭੈਣਾ। ਵੀਰ ਜੀ। ਸਤਿ ਸ਼੍ਰੀ ਅਕਾਲ ਭੈਣਾ। ਸਤਿ ਸ਼੍ਰੀ ਅਕਾਲ ਭੈਣਾ।
ਵੀਰੇ, ਸਾਡੇ ਕਮਾਈ ਵਾਲਾ ਕੋਈ ਨਹੀਂਗਾ ਤੇ ਸਾਨੂੰ ਕੋਈ ਫੀਡ ਫੂਡ ਚਾਹੀਦਾ ਕੁਛ।
ਆ ਦੇ ਦੇਣੇ ਮਾਤਾ, ਦੇ ਦੇਣੇ ਜੀ, ਦੇ ਦੇਣੇ, ਦੇ ਦੇਣੇ।
ਆਵੇ ਆ ਮੇਰੀ ਨੂੰਹ ਆ।
ਨਹੀਂ ਕੋਈ ਨਹੀਂ, ਦੇ ਦੇਣੇ, ਦੇ ਦੇਣੇ ਭੈਣ, ਦੇ ਦੇਣੇ, ਦੇ ਦੇਣੇ, ਕੋਈ ਨਹੀਂ। ਹੋਰ ਜੀ ਭਾਊ ਜੀ। ਸਤਿ ਸ਼੍ਰੀ ਅਕਾਲ ਭਾਜੀ। ਹੋਰ ਛੋਟੇ ਵੀਰ?
ਹਾਂਜੀ, ਵਧੀਆ।
ਹੋਰ ਜੀ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ। ਤੇ ਆਪਣਾ ਲਾ ਦਿਓ ਫਿਰ ਫੀਡ ਫੂਡ।
ਕਿੱਟਾਂ ਆਈਆਂ, ਉਹ ਫੀਡ ਵਾਲਾ ਨਾ ਉੱਥੇ ਪਾਣੀ ਉਹਦੇ ਚ ਫਸ ਗਿਆ ਨਾ ਟਰੈਕਟਰ ਇਹਨਾਂ ਦਾ।
ਤੇ ਕਿੱਟਾਂ
ਗਲਤ ਰਸਤੇ ਪੈ ਗਏ ਨਾ ਜੀ।
ਹੁਣ
ਟਰੈਕਟਰ ਭੇਜਿਆ
ਨਿਕਲ ਆਇਆ ਕਿ ਨਹੀਂ?
ਆ ਚੱਲੇ, ਬਸ ਆ ਗਏ।
ਹੁਣ ਤੇ ਫਿਰ ਕਿੱਟਾਂ ਲਾ ਦਈਏ ਇਹਦੇ ਚ ਕਿੱਟਾਂ ਵਾ, ਦੂਜੇ ਚ ਫੀਡ।
ਮੈਂ ਕਿਹਾ ਆਪਣੇ ਹਲਕੇ ਦਾ ਪਿੰਡ ਆ ਪਾਰਲੇ ਜੱਲੋਗੇ, ਤੇ ਇੱਥੋਂ ਬੀਬੀ ਦੀਆਂ ਨਾ ਅੱਖਾਂ ਦੀ ਨਿਗਾਹ ਬਿਲਕੁਲ ਨਹੀਂ ਹੈਗੀ, ਤੇ ਮੈਂ ਇਹਨਾਂ ਨੂੰ ਸਵੇਰੇ ਭੇਜਦਾ ਤੁਹਾਡੇ ਕੋਲ, ਤੇ ਇਹਨਾਂ ਦਾ ਟ੍ਰੀਟਮੈਂਟ ਆਪਾਂ ਕਰਨਾ ਤੇ ਕੋਈ ਪੈਸਾ ਨਹੀਂ ਲੈਣਾ, ਬਿਲਕੁਲ ਫ੍ਰੀ ਇਹਨਾਂ ਨੂੰ।
ਹਾਂਜੀ।
ਜੇ ਕੋਈ
ਸਰ, ਪੈਸਾ ਕੋਈ ਵੀ ਨਹੀਂ ਲੱਗਦਾ ਸਾਡੇ, ਫ੍ਰੀ ਹੈ ਜੀ।
ਆ ਬਸ ਮੈਂ ਕਿਹਾ ਜੇ ਕੋਈ ਮੈਡੀਸਨ ਬਾਹਰੋਂ ਲੈ ਕੇ ਦੇਣੀ ਪਊ ਨਾ, ਉਹ ਵੀ ਆਪੇ ਲੈ ਦਿਓ ਜੀ, ਲੈ ਦਿਓ।
ਸਰ, ਅਸੀਂ ਆਪੇ ਲੈ ਦੇਵਾਂਗੇ ਜੀ, ਅਸੀਂ ਆਪੇ ਲੈ ਦੇਵਾਂਗੇ।
ਤੇ ਇਹ ਨਾ ਨੰਬਰਦਾਰ ਆ ਜਾਊਗਾ ਤੁਹਾਡੇ ਕੋਲ, ਮੇਰਾ ਨਾਂ ਲੈ ਕੇ ਮਿਲ ਲੂ ਤੁਹਾਨੂੰ।
ਕਰਨੈਲ ਸਿੰਘ।
ਠੀਕ ਹੈ ਸਰ, ਪਰਸੋਂ ਆਉਣ, ਕੱਲ ਛੁੱਟੀ ਹੈ ਜੀ ਹਸਪੀਟਲ ਦਾ ਦੁਸਹਿਰੇ।
ਹਾਂ ਚਲੋ ਆ ਕੱਲ ਦੁਸਹਿਰੇ ਛੁੱਟੀ, ਪਰਸੋਂ ਇਹ ਆ ਜਾਣਗੇ, ਕਰਨੈਲ ਸਿੰਘ ਨੰਬਰਦਾਰ ਆਜੂ ਨਾਲ।
ਹਾਂ, ਪਰਸੋਂ ਸਵੇਰੇ 9 ਵਜੇ ਆ ਜਾਣ।
ਠੀਕ ਹੈ ਜੀ, ਠੀਕ, ਓਕੇ ਜੀ, ਓਕੇ।
ਹਾਂਜੀ, ਮੈਂ ਕਰ
ਲਓ ਜੀ,
ਤੁਸੀਂ ਉੱਥੇ ਮਿਲ ਲੈਣਾ ਪੱਟੀ SMO ਨੂੰ, ਤੇ ਆ ਮੇਰਾ ਦੱਸ ਕੇ, ਤੇ ਉਹ ਕੋਈ ਗੱਲ ਨਹੀਂ, ਬਿਲਕੁਲ ਫ੍ਰੀ ਹੋਊਗਾ।
ਠੀਕ ਹੈ ਜੀ।
ਠੀਕ ਹੈ ਜੀ, ਚਲੋ ਜਾ ਨਜ਼ਾਰੇ ਲੁੱਟ ਹੁਣ।
ਧੰਨਵਾਦ ਸਰਦਾਰ ਜੀ, ਮੈਂ ਧੰਨਵਾਦ।
ਇੱਧਰ ਇਹਨਾਂ ਦਾ ਕਰੋ।
ਬਸ ਬਸ ਭਰਾਵਾ, ਤੁਹਾਡੇ ਪੈਰਾਂ ਨੂੰ।
ਚਲੋ ਪੈ ਲਈ ਜੇ ਨਾਲ। ਆਲ ਭੈਣ, ਆ ਉੱਪਰ ਹੀ ਰੱਖ ਦਿਓ। ਆ ਰੱਖ ਲਓ। ਉਹ ਧਿਆਨ ਨਾਲ, ਧਿਆਨ ਨਾਲ। ਲਿਆਓ।
ਭਾਲਾ ਇੰਦਰ।
ਆ ਲਓ, ਆਓ ਭੈਣ, ਆ ਲਓ ਭੈਣ, ਆ ਜਾਓ ਭੈਣ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇੱਧਰ ਭੈਣ ਨੂੰ ਲਓ ਭੈਣ, ਆ ਤਰਪਾਲ ਫੜਾ ਦਿਓ। ਆ ਜਾਓ ਭੈਣ।
ਬਲਵੰਤ ਸਿੰਘ।
ਲੈ ਭੈਣ, ਆ ਤਰਪਾਲ। ਆ ਪੁੱਤ, ਤਰਪਾਲ ਮਿਲ ਗਈ ਆ?
ਹਾਂਜੀ।
ਚਲੋ ਲਓ ਜੀ।
ਆਜੋ ਭੈਣ ਜੀ, ਅੱਗੇ ਆਜੋ। ਆਓ ਇੱਧਰ ਆਜੋ।
ਆ ਲੈ ਵੀਰ।
ਆ ਨਾ ਵੇਖ ਕੱਟੀ ਜਾਂਦਾ।
ਉਹ ਬੱਲੇ। ਲਓ ਮੈਂ।
ਆਜੋ ਆਜੋ ਮਾਤਾ ਜੀ।
ਆਓ ਭੈਣ। ਲਓ ਭੈਣ। ਆ ਲਓ ਭੈਣ। ਲਓ ਭੈਣ। ਲਓ ਭੈਣ। ਲਓ ਭੈਣ। ਹਾਂ, ਤੂੰ ਕਿਵੇਂ ਚੁੱਕੇਗਾ?
ਆਜੋ ਭਾਜੀ, ਇੱਧਰੋਂ ਕੱਲਾ ਕੱਲਾ ਤੁਰੇ ਆਓ। ਆ ਭੈਣ ਆਜੋ, ਭੈਣਾਂ ਪਹਿਲਾਂ ਆਜੋ। ਆਜੋ।
ਨਹੀਂ, ਇਹਦੇ ਸਰਪੰਚ ਸਾਹਿਬ ਕੇ ਪਰਿਵਾਰ ਨੂੰ ਤੇ ਉਤਰਾਂ ਦੇ ਦਿਓ ਜਿਹੜੀਆਂ ਤੇ। ਆਹੋ ਆਹੋ, ਕੋਈ ਨਹੀਂ ਭੈਣ, ਸਰਪੰਚ ਸਾਹਿਬ ਕੇ ਪਰਿਵਾਰ ਚ ਚਲੋ, ਇਹਨਾਂ ਨੂੰ ਜਿੰਨੀਆਂ 5, 7, 10 ਦੇਣੀਆਂ ਦੇ ਦਿਓ।
ਲੱਗੇ ਤੁਰੇ ਆਓ ਨਾ, ਉਹ ਲਿਖਣ ਦੇ ਆਪੇ ਕਰੀ ਜਾਣਾ।
ਆ ਕਰਨੈਲ। ਲਓ ਜੀ ਭਾਈ, ਲਓ ਜੀ। ਇਹ ਪਾਣੀ ਦੀਆਂ ਬੋਤਲਾਂ ਪਾਸੇ ਕਰ ਲਓ। ਇਹ ਉਹ ਖੋਲ ਲਓ, ਕੱਲੀ ਕੱਲੀ ਬੋਤਲ ਦੇ ਦਈਏ।
ਕੋਈ ਨਹੀਂ, ਇੱਥੋਂ ਘਰੋਂ ਬੋਤਲ ਲੈ ਜਾਣਗੇ ਸਾਰੇ ਪਾਣੀ।
ਠੀਕ ਠੀਕ। ਉਹ ਬੱਲੇ ਬੱਲੇ ਬੱਲੇ, ਲਾ ਤੈਨੂੰ ਕਿੱਟ ਵੱਡੀ ਆਈ ਓ। ਲਓ ਜੀ, ਲਓ, ਲਓ ਜੀ। ਲੈ ਵੀ ਮੁੰਡਿਆ। ਲਓ ਜੀ।
ਆਓ ਵੀ ਮੁੰਡਿਓ, ਆਈ ਸ਼ਾਬਾਸ਼। ਇਹ ਮੁੰਡੇ ਤਗੜੇ ਆ। ਤਰਪਾਲ ਦਿਓ ਵੀ।
ਸਮਾਨ ਨਹੀਂ ਛੱਡਦੇ ਮੈਂ।
ਕਾਲੇ ਨਾਲ ਹੀ ਘਰ।
ਆ ਲਿਆਓ, ਆ ਲੈ ਭੈਣ, ਉਹ ਬੋਲ ਆ ਤਰਪਾਲ ਵੀ ਲੈ ਜਾ ਭੈਣ ਇੱਕ। ਆ ਲੈ ਭੈਣ। ਉਹ ਬੱਲੇ ਬੱਲੇ ਬੱਲੇ, ਲੈ ਪਾਉ। ਇਸ ਤਰ੍ਹਾਂ ਕਰੋ, ਤਰਪਾਲਾਂ ਇਹ ਨੁੱਕਰੇ ਰੱਖੋ, ਇੱਧਰ ਇੱਕ ਬੰਨੇ ਰੱਖੋ, ਵਿੱਚ ਖਲਾਰਾ ਪੈ ਗਿਆ ਤੁਹਾਡਾ। ਆਹ ਤਰਪਾਲ ਲੈ ਲਓ। ਆਓ ਜੀ, ਆਓ ਆਓ। ਓਏ ਬੱਲੇ ਬੱਲੇ, ਲਓ ਜੀ। ਆਓ ਜੀ ਬਾਬਾ ਜੀ, ਛੱਡ ਦਿਓ। ਨਹੀਂ, ਤੂੰ ਥੱਲਿਓਂ ਚਕਾ, ਮੈਂ ਤੇ ਸਰਪੰਚ ਇੱਥੋਂ ਚਕਾਉਣੇ।
ਚੇਤਾ ਰਹਿੰਦਾ ਮੈਨੂੰ।
ਗੱਗੜ ਕੇ ਸਾਰੇ ਆਜੋ, ਗੱਗੜ ਕੇ।
ਆਓ ਬਈ, ਆਵਾਜ਼ ਦਿੱਤੀ ਉਹ ਸਰਪੰਚ ਸਾਹਿਬ। ਕਾਲਾ ਹੋ ਗਿਆ ਜੀ। ਚੱਲ ਕੇ ਬੇਟਾ।
ਫੜੀ ਚਲੋ।
ਨਾ ਬੋਲ ਦੋ। ਦੀਦਾਰ ਸਿੰਘ।
ਆ ਫੜ ਸਰਪੰਚ, ਆ ਲਾਗੋਂ ਲਾਗੋਂ ਫੜੀ ਆ। ਪਿੱਛੋਂ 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 ਪਿੱਛੋਂ। ਪਿੱਛੋਂ। ਸਾਰਿਆਂ ਨੂੰ ਮਿਲ ਜਾਣਾ ਹੈ। ਆਓ ਆਓ ਭਾਜੀ, ਆਓ।
ਚਲੋ ਚਲੋ ਵੀ। ਜੀਤ ਗੁਰਜੀਤ, ਲੈ ਜਾ ਲੈ ਜਾ।
ਚੁੱਕ ਲਾ ਪੁੱਤਰਾ, ਛੱਡ ਦਈਏ, ਧਿਆਨ ਨਾਲ। ਆ ਜਾਓ, ਮੋਢਾ ਲਾ ਲਿਆ ਕਰੋ ਸਗੋਂ ਸਿਰ ਤੇ ਜ਼ਰੂਰ ਉਹ ਪੈਂਦਾ ਆਪਣਾ ਸੂੜਾ, ਮੋਢੇ ਤੇ ਚੁਕਾ। Very good.
ਮਾਤਾ ਤੂੰ ਉਹ ਮੁੰਡੇ ਨੂੰ ਘਲਾ।
ਮਾਤਾ ਮੁੰਡੇ ਨੂੰ ਘਲਾ। ਹਾਂ, ਆ ਭੈਣ ਚੁੱਕ ਲੈਂਦੀ ਆ। ਆ ਲਾ ਦੇ, ਲਾ ਦੇ।
ਮੇਰਾ ਤੋੜਾ ਰੱਖ ਦੇ।
ਲੈ ਆ ਲੈ ਭੈਣ, ਆ ਲੈ, ਆ ਭੈਣ ਨੂੰ ਚੁੱਕ ਲੈਂਦਾ। ਆਓ ਜੀ। ਆ ਜਾਓ ਭਾਜੀ।
ਮਾਂ ਥੱਲੇ ਰੱਖ।
ਲਿਆ ਆ, ਧਿਆਨ ਨਾਲ। ਚਲੋ ਜੀ। ਆਓ ਭੈਣਾਂ, ਭੈਣਾਂ ਆਉਣ ਪਹਿਲਾਂ, ਭੈਣਾਂ ਆ ਜਾਣ। ਆ ਜਾਓ ਭੈਣ, ਆ ਜਾਓ, ਆ ਜਾਓ ਭੈਣ। ਲਿਆਓ, ਆ ਜਾਓ ਭੈਣ, ਆ ਜਾਓ ਭੈਣ।
ਆਜੋ ਭੈਣਾਂ ਅੱਗੇ ਆਜੋ, ਜਿਹੜੇ ਰਹਿ ਗਏ ਭੈਣਾਂ ਸਾਡੀਆਂ।
ਲਈ ਆਓ, ਲਈ ਆਓ, ਪਹਿਲਾਂ ਚੋਕਰ ਲਈ ਆਓ, ਪਹਿਲਾਂ ਚੋਕਰ ਦੇ ਦਿਓ। ਲਓ ਭੈਣ।
ਆਜੋ ਭੈਣਾਂ, ਤੁਸੀਂ ਲੈ ਲਿਆ।
ਆਓ ਜਥੇਦਾਰ ਜੀ।
ਭੈਣਾਂ ਪਹਿਲਾਂ ਅੱਗੇ ਆਜੋ ਭੈਣਾਂ।
ਆ ਜਾ, ਆ ਜਾਓ ਭੈਣ, ਧਿਆਨ ਨਾਲ, ਧਿਆਨ ਨਾਲ। ਮੋਢੇ ਤੇ ਰਖਾ ਦਿਆ ਕਰੋ, ਮੋਢੇ ਤੇ।
ਚਲੋ ਕੀ ਕਰਦੇ?
ਆਓ ਆਓ, ਆਜੋ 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 ਮੇਰੇ ਵੀਰ, ਆਜੋ ਆਜੋ। ਸਰਜੀਤ। ਆ ਜਾ ਯਾਰ, ਦੋ ਬੋਰੀਆਂ ਦੇ ਦੇ, ਦੇ ਦੇ, ਦੇ ਦੋ।
ਨਹੀਂ ਸਰ, ਉੱਥੇ ਇਕੱਠੇ ਕਰਦੇ।
ਅੱਜ ਫੇਰ ਸਾਡੇ ਪੱਟੀ ਹਲਕੇ ਦੇ ਜਿਹੜੇ ਲਗਭਗ 25 ਦੇ ਕਰੀਬ ਪਿੰਡ ਅਫੈਕਟਡ ਹੋਏ ਆ, ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਵੱਧ ਨੁਕਸਾਨ ਹੋਇਆ, ਜਿਹੜੀਆਂ ਬਾਈਕਾਂ ਦਰਿਆ ਦੇ ਵਿੱਚ ਆ, ਉਹਨਾਂ ਬਾਈਕਾਂ ਦੇ ਉੱਤੇ, ਡੇਰਿਆਂ ਦੇ ਉੱਤੇ ਅੱਜ ਫੇਰ ਅਸੀਂ ਚੋਕਰ, ਫੀਡ, ਘਰ ਬੈੱਡਾਂ ਤੇ ਵਿਛਾਉਣ ਨੂੰ, ਕਿਉਂਕਿ ਗੱਦੇ ਬਿਸਤਰੇ ਸਾਰਾ ਕੁਝ ਖਰਾਬ ਹੋ ਗਿਆ ਸੀ, ਬੈੱਡਾਂ ਤੇ ਗੱਦੇ ਨਾਲ ਕੰਬਲ ਤੇ ਹੋਰ ਘਰ ਵਸਤੋਂ ਦੀਆਂ ਜਿਹੜੀਆਂ ਰਸੋਈ ਦੀਆਂ ਚੀਜ਼ਾਂ ਵਾ, ਆਟਾ, ਚੌਲ, ਦਾਲਾਂ, ਛੋਲੇ, ਤੇਲ, ਸਾਰਾ ਕੁਝ ਹੀ ਜੋ ਵੀ ਰਸੋਈ ਦੇ ਵਿੱਚ ਰੋਜ਼ ਵਰਤੋਂ ਦੀਆਂ ਚੀਜ਼ਾਂ ਹੁੰਦੀਆਂ, ਉਹ ਸਾਰੀਆਂ ਚੀਜ਼ਾਂ ਲਿਆ ਕੇ ਦਿੱਤੀਆਂ ਸਾਡੇ ਪਰਿਵਾਰ ਨੇ, ਸਾਡੇ ਭੈਣ ਭਰਾ ਨੇ। ਇਹਦੇ 'ਚ ਕੋਈ ਇਹ ਨਹੀਂ ਵੀ ਅਸੀਂ ਕੋਈ ਅਹਿਸਾਨ ਕੀਤਾ ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਤੇ ਜਦੋਂ ਕੋਈ ਇਸ ਤਰ੍ਹਾਂ ਬਿਪਤਾ ਦਾ ਸਮਾਂ ਆਉਂਦਾ, ਪੰਜਾਬ ਤੇ ਪੰਜਾਬੀਅਤ, ਪੰਜਾਬੀ ਉਹ ਸੂਰਵੀਰ ਯੋਧੇ ਨੇ, ਜਦੋਂ ਵੀ ਬਾਹਰਲੀ ਦੂਜੀ ਕਿਸੇ ਸਟੇਟ ਤੇ ਜਾਂ ਕਿਸੇ ਦੇਸ਼ ਤੇ ਕੋਈ ਬਿਪਤਾ ਆਈ ਆ, ਪੰਜਾਬੀਆਂ ਨੇ ਉੱਥੇ ਦਿਲ ਖੋਲ੍ਹ ਕੇ ਜਾ ਕੇ ਮਦਦ ਕੀਤੀ ਆ। ਉਸੇ ਤਹਿਤ ਇਹ ਸਾਡੇ ਭੈਣਾਂ ਭਰਾ ਨੇ, ਇਹ ਕਿਸੇ ਵੇਲੇ ਹੋ ਸਕਦਾ ਕਿਸੇ ਸਮੇਂ ਇਹਨਾਂ ਭੈਣਾਂ ਭਰਾਵਾਂ ਨੇ ਜਿੱਤੇ ਕਿਤੇ ਕਿਸੇ ਤੇ ਬਿਪਤਾ ਪਈ ਆ, ਇਹਨਾਂ ਮਦਦ ਕੀਤੀ ਹੋਵੇ। ਹੋ ਸਕਦਾ ਜਦੋਂ ਕਿਤੇ ਸਾਡੇ ਤੇ ਬਿਪਤਾ ਪਈ ਹੋਵੇ ਕਿਤੇ ਬਜ਼ੁਰਗਾਂ ਤੇ, ਤੇ ਉਦੋਂ ਇਹਨਾਂ ਭੈਣ ਭਰਾਵਾਂ ਮਦਦ ਕੀਤੀ ਹੋਵੇ। ਤੇ ਉਸੇ ਕੜੀ ਦੇ ਤਹਿਤ ਇਹ ਤੇ ਇੱਕ ਚੇਨ ਆ, ਉਹ ਜਦੋਂ ਚੱਕਰ ਘੁੰਮਦਾ ਵਾ, ਚੇਨ ਉਹ ਗਰਾਰੀ ਦੇ ਉੱਤੇ ਘੁੰਮਦੀ ਜਾਂਦੀ ਆ ਤੇ ਉਹ ਚੇਨ ਦੀਆਂ ਜਿਹੜੀਆਂ ਕੜੀਆਂ ਉਹ ਅੱਗੇ ਪਿੱਛੇ ਹੁੰਦੀਆਂ ਜਾਂਦੀਆਂ। ਜਦੋਂ ਕੋਈ ਵੀ ਇਨਸਾਨ ਕਿਸੇ ਦੇ ਕੰਮ ਆਉਂਦਾ ਤੇ ਉਹ ਪਰਮਾਤਮਾ ਕਿਤੇ ਨਾ ਕਿਤੇ ਉਹ ਇਹੋ ਜਿਹੀ ਕੜੀ ਜੋੜਦਾ ਵਾ, ਜੇ ਕਿਤੇ ਲੋੜ ਪੈਂਦੀ ਆ ਤੇ ਉਹ ਫਿਰ ਹਰ ਇਨਸਾਨ ਉਸ ਇਨਸਾਨ ਦੇ ਕੰਮ ਆਉਂਦਾ, ਇਨਸਾਨੀਅਤ ਦੇ ਤੌਰ ਤੇ ਕੰਮ ਆਉਂਦਾ। ਬਾਕੀ ਪੰਜਾਬੀ ਤੇ ਜਾਣੇ ਹੀ ਇਸ ਨਾਂ ਨਾਲ ਜਾਂਦੇ ਆ ਵੀ ਪੰਜਾਬੀ ਹਰ ਇੱਕ ਦੀ ਮਦਦ ਕਰਨ ਨੂੰ ਜਾਣੇ ਜਾਂਦੇ ਆ। ਪੰਜਾਬੀ ਦੂਜੀਆਂ ਸਟੇਟਾਂ 'ਚ, ਦੂਜਿਆਂ ਦੇਸ਼ਾਂ ਦੇ ਵਿੱਚ ਜਾ ਕੇ ਜੇ ਕੋਈ ਬਿਪਤਾ ਆਉਂਦੀ ਆ, ਲੰਗਰ ਲਾਉਂਦੇ ਆ, ਰੋਟੀ ਪਾਣੀ ਦੇ ਲੰਗਰ, ਦਵਾਈਆਂ ਦੇ ਲੰਗਰ, ਇੱਥੋਂ ਤੱਕ ਕਿ ਕੱਪੜਿਆਂ ਦੇ, ਪੈਸਿਆਂ ਨੂੰ ਲੰਗਰਾਂ ਦੇ ਰੂਪ ਦੇ ਵਿੱਚ ਵੰਡਣਾ ਸ਼ੁਰੂ ਕਰ ਦਿੰਦੇ ਆ। ਤੇ ਹੁਣ ਅਜੇ ਸਾਡੇ ਇਲਾਕੇ ਦੇ ਵਿੱਚ ਪੈਲੀਆਂ ਜੇ ਸਿੱਲੀਆਂ, ਅਸੀਂ ਕੋਸ਼ਿਸ਼ ਕੀਤੀ ਅੱਜ ਤੋਂ 7 ਕੁ ਦਿਨ ਪਹਿਲਾਂ ਵੀ ਟਰੈਕਟਰ ਪੈਲੀਆਂ 'ਚ ਵੜਨ, ਪਰ ਟਰੈਕਟਰ ਪੈਲੀਆਂ 'ਚ ਵਾੜੇ, ਉੱਤੋਂ ਪੈਲੀਆਂ ਵੇਖਣ ਨੂੰ ਵੱਤਰ ਹੀ, ਪਰ ਪੈਲੀਆਂ ਥੱਲਿਓਂ ਸਿੱਲੀਆਂ ਨਿਕਲੀਆਂ। ਆਉਣ ਵਾਲੇ 10 ਕੁ ਦਿਨਾਂ ਤੱਕ ਇੱਥੇ ਸਾਡੇ ਜਿਹੜਾ ਏਰੀਆ ਵਿੱਚ ਟਰੈਕਟਰ ਚੱਲਣਗੇ ਪੈਲੀਆਂ ਦੇ। ਬਾਕੀ ਜਿਹੜੀ ਪਾਲਿਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹਦਾ ਖੇਤ ਉਹਦੀ ਰੇਤ ਚਲਾਈ ਆ, ਉਹਦੇ ਤਹਿਤ ਲੋਕਾਂ ਨੂੰ ਬੜੀ ਵੱਡੀ ਸਹੂਲਤ ਹੁੰਦੀ ਪਈ ਆ। ਲੋਕ ਆਪਦੀਆਂ ਜ਼ਮੀਨਾਂ ਦੇ ਵਿੱਚੋਂ ਰੇਤ ਵੇਚ ਰਹੇ ਆ, ਜ਼ਮੀਨਾਂ ਪੱਧਰ ਕਰ ਰਹੇ ਆ। ਲੋਕੀ ਆਪ ਮੁਹਾਰੇ ਇਹ ਗੱਲਾਂ ਬੋਲਦੇ ਆ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਇਹ ਪਾਲਿਸੀ ਬਣਾਈ ਆ, ਉਹਦੇ ਤਹਿਤ ਸਾਨੂੰ ਬੜਾ ਵੱਡਾ ਫਾਇਦਾ ਪਹੁੰਚਿਆ ਵਾ ਵੀ ਅੱਗੇ ਜੇ ਕਿਤੇ ਅਸੀਂ ਚੁੰਮਚਾ ਵੀ ਰੇਤ ਦਾ ਚੁੱਕ ਲੈਣਾ ਤੇ ਉਸੇ ਵੇਲੇ ਮਾਈਨਿੰਗ ਵਾਲਿਆਂ, ਪੁਲਿਸ ਵਾਲਿਆਂ, ਹੋਰ ਕਈ ਵਿਭਾਗਾਂ ਆ ਜਾਣਾ ਤੇ ਆ ਕੇ ਸਾਡੇ ਤੇ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦੇਣੀਆਂ। ਤੇ ਹੁਣ ਅਸੀਂ ਆਪਦੀਆਂ ਜ਼ਮੀਨਾਂ ਜਿਹੜੀਆਂ ਉਹ ਜਦੋਂ ਮਰਜ਼ੀ ਅਸੀਂ ਰੇਤ ਚੁੱਕਦੇ ਹਾਂ, ਪੱਧਰੀਆਂ ਕਰਦੇ ਹਾਂ, ਦਿਨੇ ਚੁੱਕਦੇ ਹਾਂ ਰੇਤ, ਰਾਤ ਚੁੱਕਦੇ ਹਾਂ। ਵੀ ਕਿਸਾਨਾਂ ਨੇ ਕਿਹਾ ਵੀ ਸਾਨੂੰ ਹੁਣ ਕਿਸੇ ਤਰ੍ਹਾਂ ਦਾ ਕੋਈ ਕਿਸੇ ਵਿਭਾਗ ਵੱਲੋਂ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ, ਕਿਉਂਕਿ ਇਹ ਸਾਡੀ ਸਰਕਾਰ ਆ। ਤੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਹੁਣ ਜਦੋਂ ਵੱਤਰ ਆਉਂਦੀਆਂ ਜ਼ਮੀਨਾਂ, ਇਹ ਪੱਧਰੀਆਂ ਵੀ ਕਰਵਾਵਾਂਗੇ, ਜ਼ਮੀਨਾਂ ਵਾਹਾਂਗੇ ਵੀ, ਤੇ ਕਣਕਾਂ ਦੇ ਬੀ, DAP ਖਾਦ, ਡੀਜ਼ਲ, ਉਹ ਹਰ ਪੱਖੋਂ ਸਾਰੇ ਭੈਣ ਭਰਾ ਰਲ ਮਿਲ ਕੇ ਅਸੀਂ ਆਪਦੇ ਕਿਸਾਨ ਵੀਰਾਂ ਦੀ ਮਦਦ ਕਰਾਂਗੇ। ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ। ਅਸੀਂ ਕੋਈ ਫਿਰ ਮੈਂ ਇਹ ਗੱਲ ਦੁਹਰਾ ਦਿਆਂ, ਅਸੀਂ ਕੋਈ ਇਹਨਾਂ ਦੀ ਮਦਦ ਨਹੀਂ, ਅਸੀਂ ਆਪਣੀ ਮਦਦ ਕਰਦੇ ਪਏ ਹਾਂ, ਕਿਉਂਕਿ।